ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ। ਮੇਰੇ ਨਾਲ ਸਰਬਜੀਤ ਸਿੰਘ ਢੰਡਾ, ਮੈਂਬਰ ਸੂਬਾ ਕਮੇਟੀ ਜਮਹੂਰੀ ਕਿਸਾਨ ਸਭਾ, ਕੁਲਵੰਤ ਸਿੰਘ ਖਹਿਰਾ, ਲਖਵੀਰ ਸਿੰਘ ਖੋਖੇਵਾਲ, ਇਹ ਸਾਥੀ ਅਹ, ਸੁੱਖਾ। ਅਸੀਂ ਸਾਰੇ ਅੱਜ ਦਰਿਆ ਤੇ ਆਏ ਆ ਦਰਿਆ ਦੀ ਹਾਲਤ ਦੇਖਣ। ਸਾਨੂੰ ਘੰਟਾ ਡੇਢ ਘੰਟਾ ਇੱਥੇ ਆਇਆਂ ਨੂੰ ਹੋ ਗਿਆ, ਕੋਈ ਸਾਨੂੰ ਸਰਕਾਰੀ ਅਧਿਕਾਰੀ ਇੱਥੇ ਦਰਿਆ ਤੇ ਉੱਤੇ ਨਹੀਂ ਮਿਲ ਫਿਰਦਾ ਮਿਲਿਆ। ਕੋਈ ਇੱਥੇ ਜਿਹੜਾ ਲੋਕਾਂ ਦਾ ਦਰਿਆ ਦੇ ਵਿੱਚ ਫਸਲਾਂ ਦਾ ਨੁਕਸਾਨ ਹੋਇਆ, ਪਸ਼ੂਆਂ ਤੇ ਪਾਉਣ ਲਈ ਜਿਹੜੇ ਪੱਠੇ ਲੋਕਾਂ ਨੇ ਬੀਜੇ ਸੀ ਉਹ ਫਨਾਹ ਹੋ ਗਏ, ਜਿਹੜੇ ਮਾੜਾ ਮੋਟਾ ਘਰ ਚਲਾਉਣ ਲਈ ਲੋਕਾਂ ਨੇ ਸਬਜ਼ੀਆਂ ਕਿਸਾਨਾਂ ਨੇ ਬੀਜੀਆਂ ਸੀ ਉਹ ਫਨਾਹ ਹੋ ਗਈਆਂ। ਸਾਨੂੰ ਇਹ ਸਾਰੇ ਸਾਥੀ ਦੱਸਦੇ ਆ ਵੀ ਕੱਲ੍ਹ ਤੋਂ ਦਰਿਆ ਜਿਹੜਾ ਲਗਾਤਾਰ ਇਹ ਚੜ੍ਹ ਰਿਹਾ। ਅਸੀਂ ਪ੍ਰਸ਼ਾਸਨ ਤੋਂ ਦੋ ਤਿੰਨ ਗੱਲਾਂ ਦੀ ਮੰਗ ਕਰਦੇ ਹਾਂ। ਇੱਕ ਤਾਂ ਜਿਹੜਾ ਦਰਿਆ ਦੇ ਵਿੱਚ ਪਾਣੀ ਛੱਡਿਆ ਜਾਂਦਾ, ਇਹ ਕਮ ਸੇ ਕਮ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਵੇ। ਜਦੋਂ ਪਿੱਛੇ ਭਾਖੜੇ ਤੋਂ ਵੱਡੀ ਪੱਧਰ ਤੇ ਪਾਣੀ ਛੱਡਿਆ ਜਾਂਦਾ ਤਾਂ ਮੂਹਰੇ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ। ਦੂਜੀ ਗੱਲ, ਇਹਨਾਂ ਜਿਹੜੇ ਲੋਕਾਂ ਦੇ ਪਸ਼ੂਆਂ ਦਾ ਪੱਠਿਆਂ ਦਾ ਸਾਰਾ ਹੀ ਮਰ ਗਏ ਪੱਠੇ, ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੀਜਾ, ਜੋ ਹਾਲਾਤ ਸਾਨੂੰ ਲੱਗਦੇ ਦਰਿਆ ਦੇ, ਜਿੱਦਾਂ ਆ ਪਿੱਛੇ ਪਠਾਨਕੋਟ ਤੋਂ ਲੈ ਕੇ ਗਾਹਾਂ ਫਿਰੋਜ਼ਪੁਰ ਤੱਕ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਾ ਵੜਿਆ, ਲੋਕਾਂ ਦੀਆਂ ਫਸਲਾਂ ਵੀ ਗਈਆਂ, ਲੋਕਾਂ ਦੇ ਮਕਾਨ ਵੀ ਢਿੱਠੇ। ਸਾਨੂੰ ਡਰ ਆ ਕਿਤੇ ਇੱਥੇ ਵੀ ਇਦਾਂ ਦੀ ਨੌਬਤ ਨਾ ਆਵੇ। ਪ੍ਰਸ਼ਾਸਨ ਜਿਹੜਾ ਦਖਲ ਦੇ ਕੇ ਬੰਨ੍ਹ ਤੇ ਡਿਊਟੀਆਂ ਲਾਵੇ ਤਾਂ ਕਿ ਕਿਤਿਓਂ ਵੀ ਜਿਹੜਾ ਮਾੜਾ ਮੋਟਾ ਵੀ ਸਾਨੂੰ ਕਮਜ਼ੋਰੀ ਲੱਗਦੀ ਆ ਬੰਨ੍ਹ ਦੀ, ਉੱਥੇ ਮਿੱਟੀ ਦਾ ਵੱਟਿਆਂ ਦਾ ਪ੍ਰਬੰਧ ਕਰੇ ਤੇ ਨਾਲ ਜਿੱਥੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਵੀ ਬੰਨ੍ਹ ਤੇ ਪੂਰੀ ਤਰ੍ਹਾਂ ਉਹ ਆਪਣੀ ਫੇਰਾ ਤੋਰਾ ਰੱਖੇ ਤਾਂ ਕਿ ਜਿੱਥੇ ਮਾੜਾ ਮੋਟਾ ਵੀ ਕਮਜ਼ੋਰੀ ਹੋਵੇ ਉਹਨੂੰ ਪਹਿਲਾਂ ਹੀ ਉਹਦਾ ਪ੍ਰਬੰਧ ਦਾ ਬੰਨ੍ਹ ਦਾ ਪ੍ਰਬੰਧ ਕਰਕੇ ਲੋਕਾਂ ਦੀ ਆਪਣੀ ਲੋਕਾਂ ਦੀ ਸਿਕਿਉਰਿਟੀ ਕੀਤੀ ਜਾਵੇ। ਧੰਨਵਾਦ।